ਫਗਵਾੜਾ ਵਿਖੇ ਇੱਕ ਨੌਜਵਾਨ ਨੇ ਭੇਦ ਭਰੇ ਹਲਾਤਾਂ ਵਿੱਚ ਟ੍ਰੇਨ ਹੇਠਾਂ ਆ ਕੇ ਆਪਣੀ ਜ਼ਿੰਦਗੀ ਦਾ ਖੌਫਨਾਕ ਅੰਤ ਕਰ ਲਿਆ। ਮ੍ਰਿਤਕ ਨੌਜਵਾਨ ਸਮਰਦੀਪ ਪੁੱਤਰ ਤਰਸੇਮ ਲਾਲ ਤਹਿਸੀਲ ਫਿਲੌਰ ਦੇ ਪਿੰਡ ਦੁਸਾਂਝ ਕਲਾਂ ਦਾ ਰਹਿਣ ਵਾਲਾ ਸੀ ਤੇ ਪਿੰਡ ਵਾਸੀਆਂ ਮੁਤਾਬਕ ਉਹ ਹੁਸ਼ਿਆਰਪੁਰ ਵਿਖੇ ਇੱਕ ਕੰਪਨੀ ਵਿੱਚ ਕੰਮ ਕਰਦਾ ਸੀ। ਇੱਥੇ ਦੱਸ ਦਈਏ ਕਿ ਮ੍ਰਿਤਕ ਨੌਜਵਾਨ ਨੇ ਸੋਸ਼ਲ ਮੀਡੀਆ ਦੇ ਸਟੇਟਸ ਵੀ ਪਾਇਆ ਹੋਇਆ ਸੀ, ਜਿਸ ਵਿੱਚ ਉਸਨੇ ਲਿਖਿਆ ਸੀ ਕਿ ਅਲਵਿਦਾ ਦੋਸਤੋ, ਗਲਤੀ ਮਾਫ ਕਰਨਾ, ਬਸ ਮਜਬੂਰ ਹੋ ਗਿਆ ਸੀ, ਹੋ ਸਕਿਆ ਤਾਂ ਮੈਨੂੰ ਮਾਫ ਕਰ ਦੇਣਾ, ਮਿਸ you mom dad, ਆਪਣਾ ਖਿਆਲ ਰੱਖਣਾ, ਤੁਹਾਨੂੰ ਛੱਡ ਕੇ ਜਾ ਰਿਹਾ ਹਾਂ। ਨੌਜਵਾਨ ਦੀ ਮੌਤ ਦੀ ਖਬਰ ਮਿਲਣ ਤੋਂ ਬਾਅਦ ਪਿੰਡ ਦੋਸਾਂਝ ਕਲਾਂ ਦੇ ਵਸਨੀਕ ਵੱਡੀ ਗਿਣਤੀ ਵਿੱਚ ਪੁਲਿਸ ਚੌਂਕੀ ਵਿਖੇ ਪਹੁੰਚੇ ਤੇ ਪੂਰੀ ਘਟਨਾ ਦੀ ਜਾਣਕਾਰੀ ਹਾਸਲ ਕੀਤੀ। ਪਿੰਡ ਵਾਸੀਆਂ ਮੁਤਾਬਕ ਸਮਰਦੀਪ ਬਹੁਤ ਹੀ ਹੋਣਹਾਰ ਲੜਕਾ ਸੀ ਤੇ ਉਸਨੇ ਅਜਿਹਾ ਕਿਉਂ ਕੀਤਾ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਉਨ੍ਹਾਂ ਕਿਹਾ ਕਿ ਸਮਰਦੀਪ ਹੁਸ਼ਿਆਰਪੁਰ ਵਿਖੇ ਕੰਪਨੀ ਵਿੱਚ ਕੰਮ ਕਰਦਾ ਸੀ ਤੇ ਹੋ ਸਕਦਾ ਹੈ ਕਿ ਉਸ ਦੀ ਕੰਪਨੀ ਵਿੱਚ ਕੋਈ ਗੱਲ ਹੋਈ ਹੋਵੇ।
ਮਾਮਲਾ ਜੀ ਬਹੁਤ ਦੁਖਦਾਈ ਘਟਨਾ ਕੋਈ ਕੱਲ੍ਹ ਹੋਈ ਆ। ਸਾਡੇ ਪਿੰਡ ਦਾ ਹੋਣਹਾਰ ਬੱਚਾ ਸਮਰਦੀਪ ਸਿੰਘ ਸਨ of Shri Tarsem Lal, ਜਿਹੜੀ ਇੱਥੇ ਕੱਲ੍ਹ ਰੇਲਵੇ ਟਰੈਕ 'ਤੇ ਉਹਨਾਂ ਦੀ ਅ, ਦੁਰਘਟਨਾ ਹੋਈ ਆ, ਉਸ ਉਸ ਮਾਮਲੇ 'ਚ ਅਸੀਂ ਅੱਜ ਚੌਂਕੀ ਆਏ ਸੀ।
ਤੇ ਸਰ, ਕਾਰਨ ਕੀ ਆ ਦੁਰਘਟਨਾ ਦਾ?
ਤੇ ਕਾਰਨ ਦਾ ਕੋਈ ਐਗਜ਼ੈਕਟ ਕਾਰਨ ਕੁਝ ਨਹੀਂ ਕਹਿ ਸਕਦੇ। ਉਹ ਮੁੰਡਾ ਹੁਸ਼ਿਆਰਪੁਰ ਕੰਪਨੀ 'ਚ ਕੰਮ ਕਰਦਾ ਸੀ ਅਤੇ ਕੱਲ੍ਹ ਮਤਲਬ ਉੱਥੋਂ ਕੰਪਨੀ ਦੇ ਵਿੱਚੋਂ ਆਇਆ। ਕੀ ਗੱਲਬਾਤ ਹੋਈ ਆ ਉਹਦੇ ਬਾਰੇ ਤਾਂ ਮੈਂ ਹੁਣ ਕੁਛ ਨਹੀਂ ਕਹਿ ਸਕਦਾ। ਅਤੇ ਅੱਜ ਅਸੀਂ ਹੁਣ ਕੰਪਨੀ ਵਾਲਿਆਂ ਨੂੰ ਉਹਨਾਂ ਦੇ ਪਤਾ ਨਹੀਂ ਜੋ ਸੈੱਲਫੋਨ ਸੀਗਾ ਕਿਹਦਾ ਸੀਗਾ, ਮਾਲਕ ਸੀ ਜਾਂ ਮੈਨੇਜਰ ਸੀ, ਉਹਦੇ ਨਾਲ ਮੇਰੀ ਗੱਲਬਾਤ ਹੋਈ ਸੀਗੀ। ਉਹ ਮੈਨੂੰ ਕਹਿੰਦਾ ਵੀ ਮੈਂ ਚੰਡੀਗੜ੍ਹ ਹੁਣੇ ਆਇਆ ਅਤੇ ਮੈਂ ਕੰਪਨੀ ਵਾਲਿਆਂ ਨਾਲ ਗੱਲ ਕਰਕੇ ਤੁਹਾਨੂੰ ਦੱਸਦਾ। ਬਾਅਦ ਵਿੱਚ ਉਹਨਾਂ ਦਾ ਫੋਨ ਤਾਂ ਨਹੀਂ ਆਇਆ ਅਤੇ ਅਸੀਂ ਫਿਰ ਦੁਬਾਰਾ ਫੋਨ ਉਹਨੂੰ ਕੀਤਾ ਸੀਗਾ ਅਤੇ ਉਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਆਪਣੀ ਟੀਮ ਭੇਜੀ ਹੋਆ, ਪਰ ਟੀਮ ਦਾ ਅਸੀਂ ਦੇਖਿਆ ਜਿਹੜਾ ਆ ਉਹ ਤਾਂ ਕੋਈ ਇਹਨਾਂ ਦੇ ਆਪਣੇ ਜਿਹੜੇ ਇਹਦੇ ਨਾਲ ਮੁੰਡੇ ਦੇ ਵਰਕਰ ਜਾਂ ਇਹਦੇ ਕੋਈ ਮਿੱਤਰ ਦੋਸਤ ਸਾਨੂੰ ਉਹੀ ਲੱਗਦੇ ਆ, ਪਰ ਉਹਨਾਂ ਦਾ ਕੋਈ ਸੀਨੀਅਰ ਬੰਦਾ ਇੱਥੇ ਨਹੀਂ ਆਇਆ। ਅਤੇ ਉਹ ਕਹਿੰਦੇ ਵੀ ਅੱਜ ਨਹੀਂ ਸਾਡੇ ਕੋਲ ਆ ਹੋਣਾ, ਅਸੀਂ ਫੇਰ ਆਵਾਂਗੇ, ਅੱਜ ਅਸੀਂ ਮੀਟਿੰਗ।
ਸੁਣਨ ਦੇ ਵਿੱਚ ਇਹ ਆਇਆ ਵਾ ਕੁਛ ਲੋਕਾਂ ਦੇ ਕੋਲੋਂ ਕਿ ਕੰਪਨੀ ਨੇ ਕੋਈ ਇਹਨਾਂ ਦੇ ਉੱਪਰ ਕੋਈ ਆਰੋਪ ਵਗੈਰਾ ਲਾਏ ਆ।
ਮੇ ਵੀ ਹੋ ਸਕਦਾ, ਪਰ ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ।
ਉਧਰ ਇਸ ਸੰਬੰਧੀ ਜੀਆਰਪੀ ਫਗਵਾੜਾ ਦੇ ਪੁਲਿਸ ਅਧਿਕਾਰੀ ਪਰਮਜੀਤ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸਟੇਸ਼ਨ ਮਾਸਟਰ ਦੁਆਰਾ ਜਾਣਕਾਰੀ ਮਿਲੀ ਸੀ ਕਿ ਇੱਕ ਨੌਜਵਾਨ ਨੇ ਟ੍ਰੇਨ ਹੇਠਾਂ ਆ ਕੇ ਆਪਣੀ ਜ਼ਿੰਦਗੀ ਦਾ ਅੰਤ ਕਰ ਲਿਆ ਹੈ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਭੇਜ ਦਿੱਤਾ ਹੈ।
ਸਰ, ਕੀ ਮਾਮਲਾ ਕੀ ਜਿਹੜਾ ਇੱਕ ਟ੍ਰੇਨ ਥੱਲੇ ਨੌਜਵਾਨ ਆਇਆ?
ਮਾਮਲਾ ਇਹ ਵੀ ਕੱਲ੍ਹ ਸਾਨੂੰ ਇੱਕ ਡਿਪਟੀ ਐਸ ਐਸ ਵੱਲੋਂ ਮੈਸੇਜ ਮਿਲਿਆ ਵੀ ਇੱਕ ਬੰਦਾ ਜਿਹੜਾ ਗੱਡੀ ਹੇਠਾਂ ਆ ਗਿਆ ਹੈ ਤੇ ਅਸੀਂ ਮੌਕੇ 'ਤੇ ਪੁੱਜੇ ਆ ਰਾਤ ਅਸੀਂ ਦਸ ਕੁ ਵਜੇ।
ਤੇ ਮਾਮਲਾ ਇਹ ਹਾਲਾਤ ਮੌਕੇ ਤੇ ਮ੍ਰਿਤਕ ਨੇ ਗੱਡੀ ਹੇਠਾਂ ਆ ਕੇ ਖੁਦਕੁਸ਼ੀ ਖੁਦਕੁਸ਼ੀ ਕੀਤੀ ਜਾਪਦੀ ਹੈ ਤੇ ਸ਼ਨਾਖਤ ਰਾਤ ਉਪਰਾਲੇ ਜਾਰੀ ਕਰ ਦਿੱਤੇ ਸੀ ਅਸੀਂ, ਤੇ ਹੁਣ ਮ੍ਰਿਤਕ ਦੇ ਬਾਬਰ ਵਾਰਸ ਜਿਹੜੇ ਇੱਥੇ ਮੌਕਾ ਤੇ ਆ ਗਏ ਆ। ਜਿਹੜੇ ਲਾਸ਼ ਦੀ ਸ਼ਨਾਖਤ ਸਮਨਦੀਪ ਪੁੱਤਰ ਤਰਸੇਮ ਲਾਲ ਵਾਸੀ ਪਿੰਡ ਦੁਸਾਂਝ ਕਲਾਂ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਜੋਂ ਕੀਤੀ ਹੈ, ਜਿਸ ਦਾ ਪੋਸਟਮਾਰਟਮ ਕਰਾ ਕੇ ਲਾਸ਼ ਵਾਰਸਾਂ ਹਵਾਲੇ ਕੀਤੀ ਜਾ ਰਹੀ ਹੈ।